ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ। ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਤੁਸੀਂ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ ਐਲਐਲਬੀ ਹੋਏ, ਬੀਐਲਐਲਬੀ, 5 ਇਅਰ ਜੋ ਵੀ ਐਲਐਲਬੀ ਕੋਰਸ ਹੁੰਦਾ ਆ। ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ। ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਤੁਸੀਂ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ ਐਲਐਲਬੀ ਹੋਏ, ਬੀਐਲਐਲਬੀ, 5 ਇਅਰ ਜੋ ਵੀ ਐਲਐਲਬੀ ਕੋਰਸ ਹੁੰਦਾ ਆ। ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ। ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਤੁਸੀਂ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ ਐਲਐਲਬੀ ਹੋਏ, ਬੀਐਲਐਲਬੀ, 5 ਇਅਰ ਜੋ ਵੀ ਐਲਐਲਬੀ ਕੋਰਸ ਹੁੰਦਾ ਆ। ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ। ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਤੁਸੀਂ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ ਐਲਐਲਬੀ ਹੋਏ, ਬੀਐਲਐਲਬੀ, 5 ਇਅਰ ਜੋ ਵੀ ਐਲਐਲਬੀ ਕੋਰਸ ਹੁੰਦਾ ਆ। ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ।
ਉਸ ਰਿਗਾਰਡਿੰਗ ਕੋਈ ਅਗਰ ਇਨਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਝ ਸੋਚਦੀ ਕਿ ਮੇਰੇ ਲਈ ਇਹ ਇਨਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ, ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇਨਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ ਐਲਐਲਬੀ ਹੋਏ, ਬੀਐਲਐਲਬੀ, 5 ਇਅਰ ਜੋ ਵੀ ਐਲਐਲਬੀ ਕੋਰਸ ਹੁੰਦਾ ਆ।